ਆਮ ਆਦਮੀ ਪਾਰਟੀ ਦਾ ਅੱਜ ਦਾ ਅੰਮ੍ਰਿਤਸਰ ਵਿੱਚ ਰੋਡ ਸ਼ੋਅ ਤੇ ਰੋਡ ਸ਼ੋਅ ਵਿੱਚ ਸੀਐਮ ਭਗਵੰਤ ਮਾਨ ਨਾਲ ਕੁਲਦੀਪ ਸਿੰਘ ਧਾਲੀਵਾਲ ਐਮਐਲਏ, ਡਾਕਟਰ ਅਜੇ ਗੁਪਤਾ ਐਮਐਲਏ, ਜੀਵਨਜੋਤ ਕੌਰ MLA, doctor Inderbir Singh Nijjar MLA, doctor Jasbir Singh Sandhu ਨਾਲ ਹੋਰ ਆਗੂ ਸਾਹਿਬਾਨ ਤੇ ਨਾਲ ਹਜ਼ਾਰਾਂ ਦਾ ਵਰਕਰਾਂ ਦਾ ਠਾਠਾਂ ਮਾਰਦਾ ਇਕੱਠ। ਇਸ ਤੋਂ ਇੱਕ ਚੀਜ਼ ਤਾਂ ਸਾਬਿਤ ਹੁੰਦੀ ਹੈ ਵੀ ਹੁਣ ਅੰਮ੍ਰਿਤਸਰ ਦੀ ਹਵਾ ਜਿਹੜੀ ਕਿ ਉਹ ਆਮ ਆਦਮੀ ਦੇ ਹੱਕ ਵਿੱਚ, ਪਾਰਟੀ ਦੇ ਹੱਕ ਵਿੱਚ ਜਾਂਦੀ ਹੋਈ ਵਿਖਾਈ ਦੇ ਰਹੀ ਹੈ, ਕਿਉਂਕਿ ਤੁਸੀਂ ਦੇਖ ਸਕਦੇ ਹੋ ਹਜ਼ਾਰਾਂ ਦੀ ਗਿਣਤੀ ਵਿੱਚ ਵਰਕਰ ਨੇ, ਨਾਲ ਨਾਲ ਸੱਜੇ ਖੱਬੇ ਬਹੁਤ ਸਾਰੇ ਲੋਕ ਵੀ ਜਿਹੜੇ ਨੇ ਇੱਥੇ ਸੀਐਮ ਭਗਵੰਤ ਮਾਨ ਦੀ ਝਲਕ ਪਾਉਣ ਵਾਸਤੇ ਜਿਹੜੇ ਕਿ ਇੱਥੇ ਪਹੁੰਚੇ ਹੋਏ ਨੇ। ਔਰ ਇਸ ਤੋਂ ਬਾਅਦ ਜਿਹੜਾ ਕਿ ਆਮ ਆਦਮੀ ਪਾਰਟੀ ਦੇ ਉਮੀਦਵਾਰ ਅੰਮ੍ਰਿਤਸਰ ਤੋਂ ਕੁਲਦੀਪ ਸਿੰਘ ਧਾਲੀਵਾਲ ਦੀ ਜਿਹੜੀ ਹੈ ਚੋਣ ਪ੍ਰਚਾਰ ਮੁਹਿੰਮ ਨੂੰ ਵੱਡਾ ਹੁੰਗਾਰਾ ਜਿਹੜਾ ਕਿ ਉਹ ਮਿਲਦਾ ਹੋਇਆ ਵਿਖਾਈ ਦੇ ਰਿਹਾ ਹੈ, ਕਿਉਂਕਿ ਸੀਐਮ ਭਗਵੰਤ ਮਾਨ ਹਰ ਹਲਕੇ ਵਿੱਚ ਖੁਦ ਚੋਣ ਪ੍ਰਚਾਰ ਕਰਨ ਵਾਸਤੇ ਪਹੁੰਚ ਰਹੇ ਨੇ। ਵੱਡੀ ਜ਼ਿੰਮੇਵਾਰੀ ਹੈ ਔਰ ਪੂਰਾ punjab ਹੈ ਜਿਸ ਵਿੱਚ ਤੇਰਾਂ ਦੀਆਂ ਤੇਰਾਂ ਲੋਕ ਸਭਾ ਸੀਟਾਂ ਤੇ ਜਿੱਤ ਦਾ ਲਗਾਤਾਰ ਦਾਅਵਾ ਜਿਹੜੀ ਉਹ ਆਮ ਆਦਮੀ ਪਾਰਟੀ ਕਰ ਰਹੀ ਹੈ ਔਰ ਇਸ ਦਾਅਵੇ ਨੂੰ ਮਜ਼ਬੂਤ ਕਰ ਰਹੇ ਨੇ ਖੁਦ ਸੀਐਮ ਭਗਵੰਤ ਮਾਨ, ਜਿਹੜੇ ਕਿ ਹਰ ਹਲਕੇ ਵਿੱਚ ਆਪਣੇ ਉਮੀਦਵਾਰ ਦੇ ਚੋਣ ਪ੍ਰਚਾਰ ਵਿੱਚ ਨਿੱਤਰ ਰਹੇ ਨੇ। ਤਾਂ ਜਿਸ ਦੇ ਤਹਿਤ ਅੱਜ ਅੰਮ੍ਰਿਤਸਰ ਵਿੱਚ ਵੀ ਇੱਕ ਇਤਿਹਾਸਿਕ ਰੋਡ ਸ਼ੋਅ ਕੱਢਿਆ ਜਾ ਰਿਹਾ, ਜਿਸੇ ਪਿੱਛੇ ਮੇਰੇ ਤੇ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਜਿੱਥੇ ਭਗਵੰਤ ਸਿੰਘ ਮਾਨ ਜਿਹੜੇ ਕਿ ਲੋਕਾਂ ਦਾ ਅਭਿਵਾਦਨ ਸਵੀਕਾਰ ਕਰ ਰਹੇ ਨੇ ਔਰ ਸੜਕਾਂ ਤੇ ਵੀ ਬਹੁਤ ਵੱਡੀ ਗਿਣਤੀ ਵਿੱਚ ਲੋਕ ਜਿਹੜੇ ਨੇ ਇੱਥੇ ਪਹੁੰਚੇ ਹੋਏ ਨੇ ਸੀਐਮ ਭਗਵੰਤ ਮਾਨ ਦੀ ਇੱਕ ਝਲਕ ਪਾਉਣ ਵਾਸਤੇ। ਤੇ ਨਾਲ ਨਾਲ ਸੱਜੇ ਖੱਬੇ ਜੇ ਗੱਲ ਕਰੀਏ ਤਾਂ ਹਜ਼ਾਰਾਂ ਦੀ ਗਿਣਤੀ ਵਿੱਚ ਉਹ ਵਰਕਰ ਵੀ ਇੱਥੇ ਮੌਜੂਦ ਨੇ, ਆਮ ਆਦਮੀ ਪਾਰਟੀ ਦੇ ਵਲੰਟੀਅਰ ਮੌਜੂਦ ਨੇ। ਔਰ ਜਿਹੜੀ ਅੱਜ ਦੀ ਇਤਿਹਾਸਿਕ ਰੈਲੀ ਹੈ, ਰੋਡ ਸ਼ੋਅ ਆ, ਇਹ ਬਹੁਤ ਵੱਡਾ ਫਾਇਦਾ ਜਿਹੜੀ ਕਿ ਉਹ ਆਮ ਆਦਮੀ ਪਾਰਟੀ ਦੇ ਉਮੀਦਵਾਰ ਕੁਲਦੀਪ ਸਿੰਘ ਧਾਲੀਵਾਲ ਨੂੰ ਦਿੰਦੀ ਹੋਈ ਵਿਖਾਈ ਦੇ ਰਹੀ ਹੈ। ਔਰ ਤੁਸੀਂ ਦੇਖ ਸਕਦੇ ਹੋ ਪੱਬਾ ਭਾਰ ਵਰਕਰ ਹੋਏ ਨੇ ਔਰ ਜਿੱਥੇ ਵੀ ਝਾਤ ਮਾਰ ਲਓ ਆਮ ਆਦਮੀ ਪਾਰਟੀ ਦੇ ਵਰਕਰ, ਵਲੰਟੀਅਰ ਤੇ ਨਾਲ ਝਾੜੂ ਵਾਲੇ ਝੰਡੇ ਹੀ ਝੰਡੇ ਵਿਖਾਈ ਦੇ ਰਹੇ ਨੇ। ਸੱਜੇ ਖੱਬੇ ਅੱਗੇ ਪਿੱਛੇ ਜਿੱਥੇ ਵੀ ਝਾਤ ਮਾਰ ਲਓ ਹਜ਼ਾਰਾਂ ਦੀ ਗਿਣਤੀ ਵਿੱਚ ਇੱਥੇ ਵਰਕਰ ਤੇ ਵਲੰਟੀਅਰ ਪਹੁੰਚੇ ਨੇ। ਖਾਸਾ ਉਤਸ਼ਾਹ ਵਿਖਾਈ ਦੇ ਰਿਹਾ ਕੁਲਦੀਪ ਸਿੰਘ ਧਾਲੀਵਾਲ ਵੱਲ। ਕੈਮਰਾਮੈਨ ਨੂੰ ਕਹਾਂਗਾ ਕੈਮਰਾ ਦਿਖਾਣ, ਕਾਫੀ ਜ਼ਿਆਦਾ ਉਤਸ਼ਾਹਿਤ ਨਜ਼ਰ ਆ ਰਹੇ ਨੇ ਕਿਉਂਕਿ ਇੱਕ ਇਤਿਹਾਸਿਕ ਰੋਡ ਸ਼ੋਅ ਕੱਢਿਆ ਗਿਆ ਜਿਸ ਵਿੱਚ ਸੀਐਮ ਭਗਵੰਤ ਮਾਨ ਖੁਦ ਪਹੁੰਚੇ ਨੇ ਚੋਣ ਪ੍ਰਚਾਰ ਕਰਨ ਵਾਸਤੇ, ਕਿਉਂਕਿ ਤੇਰਾਂ ਜ਼ੀਰੋ ਨਾਲ ਜਿੱਤ ਦਾ ਹੋਕਾ ਜਿਹੜਾ ਦਿੱਤਾ ਜਾ ਰਿਹਾ ਹੈ ਔਰ ਲਗਾਤਾਰ ਆਮ ਆਦਮੀ ਪਾਰਟੀ ਦਾ ਗ੍ਰਾਫ ਉਹ ਲੋਕ ਸਭਾ ਇਲੈਕਸ਼ਨ ਵੱਲ ਵੱਧ ਰਿਹਾ ਹੈ, ਕਿਉਂਕਿ ਚੋਣ ਪ੍ਰਚਾਰ ਦੀ ਕਮਾਨ ਹੈ ਉਹ ਸੀਐਮ ਭਗਵੰਤ ਮਾਨ ਨੇ ਆਪਣੇ ਹੱਥਾਂ ਵਿੱਚ ਲਈ ਹੋਈ ਹੈ। ਦੂਜੇ ਪਾਸੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਜਿਹੜੇ ਤਿਹਾੜ ਜੇਲ੍ਹ ਵਿੱਚ ਨੇ, ਤੇ ਜਿਸ ਤੋਂ ਬਾਅਦ ਸੀਐਮ ਭਗਵੰਤ ਮਾਨ ਦੀ ਜ਼ਿੰਮੇਵਾਰੀ ਹੋਰ ਵੀ ਵੱਧ ਜਾਂਦੀ ਹੈ। ਇੱਕ ਵੱਡਾ ਚੈਲੰਜ ਵੀ ਹੈ punjab 'ਚ, ਕਿਉਂਕਿ ਵੀਹ ਸੌ ਬਾਈ ਦੀ ਗੱਲ ਕਰੀਏ ਤਾਂ ਵਿਧਾਨ ਸਭਾ ਇਲੈਕਸ਼ਨ ਵਿੱਚ ਵੱਡਾ ਮੈਂਡੇਟ ਮਿਲਿਆ ਸੀਗਾ ਆਮ ਆਦਮੀ ਪਾਰਟੀ ਨੂੰ, ਬਾਨਵੇਂ ਸੀਟਾਂ ਮਿਲੀਆਂ ਸੀ, ਤਾਂ ਉਹੀ ਜਿੱਤ ਨੂੰ ਦੁਹਰਾਉਣਾ ਜਿਹੜਾ ਕਿ ਇੱਕ ਵੱਡਾ ਚੈਲੰਜ ਹੈ, ਚੁਣੌਤੀ ਹੈ। ਤੇ ਜੇ ਇਸ ਚੁਣੌਤੀ ਤੋਂ ਪਾਰ ਪਾਉਣਾ ਹੈ ਤਾਂ ਵੱਡੇ ਇਕੱਠ, ਵੱਡੀਆਂ ਰੈਲੀਆਂ, ਵੱਡੇ ਰੋਡ ਸ਼ੋਅ ਜਿਹੜੇ ਕਿ ਉਹ ਕਰਨੇ ਪੈਣਗੇ। ਤੇ ਲਗਾਤਾਰ ਸੀਐਮ ਭਗਵੰਤ ਮਾਨ ਖੁਦ ਨਿੱਤਰ ਰਹੇ ਨੇ ਚੋਣ ਮੈਦਾਨ ਵਿੱਚ, ਆਪਣੇ ਜਿਹੜੇ ਕਿ ਉਮੀਦਵਾਰ ਨੇ ਲੋਕ ਸਭਾ ਹਲਕੇ ਤੋਂ ਅੰਮ੍ਰਿਤਸਰ ਤੋਂ ਕੁਲਦੀਪ ਸਿੰਘ ਧਾਲੀਵਾਲ ਦੇ ਹੱਕ ਵਿੱਚ ਇੱਕ ਇਤਿਹਾਸਿਕ ਤੇ ਵਿਸ਼ਾਲ ਰੋਡ ਸ਼ੋਅ ਜਿਹੜਾ ਕਿ ਇੱਥੇ ਉਹ ਕੱਢਿਆ ਜਾ ਰਿਹਾ ਹੈ ਔਰ ਕਾਫੀ ਜ਼ਿਆਦਾ ਉਤਸ਼ਾਹਿਤ ਵਿਖਾਈ ਦੇ ਰਹੇ ਨੇ ਸੀਐਮ ਭਗਵੰਤ ਮਾਨ, ਕੁਲਦੀਪ ਸਿੰਘ ਧਾਲੀਵਾਲ ਤੇ ਨਾਲ ਉਹਨਾਂ ਦੇ ਐਮਐਲਏ ਸਾਹਿਬਾਨ ਨੇ। ਔਰ ਜਿੱਥੋਂ ਵੀ ਇਹ ਰੋਡ ਸ਼ੋਅ ਗੁਜ਼ਰ ਰਿਹਾ, ਉੱਥੇ ਫੁੱਲਾਂ ਦੀ ਵਰਖਾ ਨਾਲ ਇਸ ਰੋਡ ਸ਼ੋਅ ਦਾ ਸਵਾਗਤ ਕੀਤਾ ਜਾ ਰਿਹਾ। ਵੱਡੀ ਗੱਲ ਹੈ, ਲੋਕ ਸਵਾਗਤ ਕਰ ਰਹੇ ਨੇ ਫੁੱਲਾਂ ਦੀ ਵਰਖਾ ਨਾਲ, ਹਾਰ ਦੇ ਨਾਲ, ਜਿਹੜਾ ਕਿ ਸੀਐਮ ਭਗਵੰਤ ਮਾਨ ਦਾ ਨਿੱਘਾ ਤੇ ਭਰਵਾਂ ਸਵਾਗਤ ਕੀਤਾ ਜਾ ਰਿਹਾ। ਸੀਐਮ ਭਗਵੰਤ ਮਾਨ ਵੀ ਜਵਾਬ ਵਿੱਚ ਲੋਕਾਂ ਨੂੰ ਹੱਥ ਹਿਲਾਉਂਦੇ ਹੋਏ ਜ਼ਰੂਰ ਵਿਖਾਈ ਦੇ ਰਹੇ ਨੇ। ਔਰ ਅੱਜ ਦੀ ਜਿਹੜੀ ਇਤਿਹਾਸਿਕ ਰੋਡ ਸ਼ੋਅ ਆ, ਇਹ ਬਹੁਤ ਕੁਝ ਤੈਅ ਕਰਨ ਜਾ ਰਿਹਾ ਅੰਮ੍ਰਿਤਸਰ ਦੀ ਲੋਕ ਸਭਾ ਸੀਟ ਤੇ, ਕਿਉਂਕਿ ਸੱਤ ਹਲਕੇ ਵਿਧਾਨ ਸਭਾ ਦੇ ਜਿੱਥੇ ਕਿ ਆਮ ਆਦਮੀ ਪਾਰਟੀ ਕਾਬਿਜ਼ ਹੈ ਔਰ ਇੱਕ ਹਲਕੇ ਤੇ congress ਤੇ ਇੱਕ ਹਲਕੇ ਤੇ ਮਜੀਠਾ। ਇਸ ਨਜ਼ਰੀਏ ਨਾਲ ਵੀ ਦੇਖਿਆ ਜਾਵੇ ਤਾਂ ਆਮ ਆਦਮੀ ਪਾਰਟੀ ਜਿਹੜੀ ਕਿ ਉਹ ਅੰਮ੍ਰਿਤਸਰ ਵਿੱਚ ਕਾਫੀ ਸਟਰੋਂਗ ਭੂਮਿਕਾ ਵਿੱਚ ਵਿਖਾਈ ਦੇ ਰਹੀ ਹੈ। ਤੇ ਅੱਜ ਜਿਹੜਾ ਇਤਿਹਾਸਿਕ ਰੋਡ ਸ਼ੋਅ ਹੋਇਆ ਸੀਐਮ ਭਗਵੰਤ ਮਾਨ ਦਾ, ਉਸ ਤੋਂ ਬਾਅਦ ਯਕੀਨਨ ਆਮ ਆਦਮੀ ਪਾਰਟੀ ਦੀ ਤਸਵੀਰ ਜਿਹੜੀ ਕਿ ਇੱਥੇ ਜਿਹੜੀ ਵਕਾਰੀ ਸੀਟ ਹੈ ਅੰਮ੍ਰਿਤਸਰ ਤੋਂ, ਉਹ ਉੱਭਰ ਕੇ ਸਾਹਮਣੇ ਆ ਰਹੀ ਹੈ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, Dainik Savera ਟੀਵੀ, ਅੰਮ੍ਰਿਤਸਰ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।